ਤੁਸੀਂ ਮੈਨੂੰ ਬਹੁਤ ਜਿੱਤ ਕਰਾਈਆਂ ਅੱਜ ਹਾਲਾਤ ਜੋ ਪੰਜਾਬ ਦੇ ਐ ਇੰਨੇ ਵਿਗੜ ਗਏ ਐ ਇੱਕ ਨਿਕੰਮਾ ਸ਼ਰਾਬੀ ਬਣ ਗਿਆ ਮੁੱਖ ਮੰਤਰੀ ਜੀ ਨੇ ਬਰਬਾਦ ਕਰਤਾ ਪੰਜਾਬ ਨੂੰ ਅੱਜ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਗੁੰਡਾਗਰਦੀ ਲੁੱਟਖੋ ਗੈਂਗਸਟਰ ਨਸ਼ਾ ਕਰ ਕਰ ਸਾਰੀਆਂ ਸਹੂਲਤਾਂ ਬੰਦ ਹੋ ਗਈਆਂ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ ਮੈਂ ਤੁਹਾਨੂੰ ਇੱਕੋ ਹੀ ਗੱਲ ਬੇਨਤੀ ਕਰਨਾ ਚਾਹਣਾ ਆਪਾਂ ਜਿਹੜੇ ਤਜਰਬੇ ਕਰਨੇ ਛੱਡ ਦਈਏ ਆਪਣੇ ਪੰਜਾਬੀ ਇੰਨੇ ਦਿਲ ਦੇ ਸਾਫ ਹੈ ਜਿਹੜਾ ਆਉਂਦਾ ਝੂਠ ਬੋਲ ਲੈਂਦਾ ਆਪਾਂ ਉਹਦਾ ਸੱਚ ਸਮਝ ਕੇ ਉਹਨੂੰ ਵੋਟਾਂ ਪਾ ਦਿੰਨੇ ਆ ਤੇ ਫਿਰ ਬਾਅਦ ਪਛਤਾਉਣੀ ਹੈ 5 ਸਾਲ ਕੈਪਟਨ ਨੇ ਖਰਾਬ ਕੀਤੇ ਆਹ 5 ਸਾਲ ਇਹਨੇ ਖਰਾਬ ਕਰ ਦਿੰਨੇ ਆ 10 ਸਾਲ ਜ਼ਿੰਦਗੀ ਦੇ ਆਪਣੇ ਖਰਾਬ ਹੋ ਗਏ ਐ ਇਸ ਕਰਕੇ ਮੈਂ ਬੇਨਤੀ ਕਰਦਾ ਆਪਣੇ ਆਪਣੀ ਹੈ ਕਾਲੀ ਦਲ ਥੋਡੀ ਪਾਰਟੀ ਹੈ 103 ਸਾਲ ਪੁਰਾਣੀ ਪਾਰਟੀ ਹੈ ਪੰਜਾਬ ਦੀ ਪਾਰਟੀ ਹੈ ਖਾਲਸਾ ਪੰਥ ਦੀ ਫੌਜ ਹੈ ਪੰਜਾਬੀਆਂ ਦੀ ਆਵਾਜ਼ ਹੈ ਪੰਜਾਬੀਆਂ ਦੀ ਲੜਾਈ ਲੜਨ ਵਾਲੀ ਪਾਰਟੀ ਹੈ ਆਪਾਂ ਆਪਣੀ ਪਾਰਟੀ ਨੂੰ ਕਮਜ਼ੋਰ ਕਰਾਂਗੇ ਆਪਣੇ ਆਪ ਹੀ ਆਪਣਾ ਪੰਜਾਬ ਕਮਜ਼ੋਰ ਹੋ ਜਾਊਗਾ ਤੁਸੀਂ ਆਪ ਸਾਰੇ ਕਮਜ਼ੋਰ ਹੋ ਜਾਵੋਗੇ ਇਸ ਕਰਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰਿਏ ਜਿਸ ਦਿਨ ਤੁਸੀਂ ਤਗੜਾ ਕਰਤਾ ਕਿਸੇ ਦੀ ਆਂਚ ਨਹੀਂ ਆਉਣ ਦੇਵਾਂਗੇ ਕਿਸੇ ਦੀ ਹਿੰਮਤ ਨਹੀਂ ਹੋਗੀ ਪੰਜਾਬ ਤਰਫ ਕੋਈ ਝਾਕ ਵੀ ਜਾਏ ਐਸ ਕਰਕੇ ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ ਕਾਲੀ ਗੱਲ ਨ ਤਕੜਾ ਕਰੀਏ ਵਾਈਡੂ ਜਿੱਕਾ ਕਾਲਸਾ ਵਾਈਡੂ ਜਿੱਕੇ ਪਦੇ